ਕੌਡੀ, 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 ਕੌਡੀ।
ਸਪੀਕਰਾਂ ਨਾਂ ਬੋਲਦਾ ਵੱਡੇ ਮੱਲਾਂ ਦਾ, ਸਿਰੇ ਦੀਆਂ ਕੌਡੀਆਂ ਪਾਉਂਦਾ ਏ ਮੰਨਾ ਪਿੰਡ ਬੱਲਾਂ ਦਾ। ਆਓ ਮੰਨਾ ਪਿੰਡ ਬੱਲਾਂ ਦਾ, ਇਹ ਜੱਫੇ ਵੀ ਲਾਉਂਦਾ ਤੇ ਰੇਡਰਾਂ ਦੇ।
ਬੜਾ ਸਨੈਪਚੈਟ, ਉਹ ਭੇਜੀਏ ਨੇਤ ਨੂੰ, ਉਹ ਭੇਜੀਏ ਨੇਤ ਨੂੰ।
ਅੰਬੇ ਦੀ ਰੇਡ ਉਧਰ ਮੰਨੇ ਦੀਆਂ ਤਿੰਨ ਕਬੱਡੀਆਂ, ਸ਼ੀਰਾ ਲਖਮੇੜੂ, ਮੋਹਨ ਖਾਨੋਵਾਲ, ਮਨਜੀਤ ਹੀਰਾ ਤੇ ਸੋਢੀ, ਉਹਨਾਂ ਵੱਲੋਂ ਕਹਿੰਦੇ 11,000 ਦਾ ਐਲਾਨ ਹੋ ਗਿਆ। ਸਾਹਮਣੇ ਅੰਬੇ ਨੂੰ ਜੱਫਾ। ਇਹ ਨੌਜਵਾਨ ਮਿਲਨ ਕਾਲੇ ਸੰਘਿਆਂ।
ਤੇ ਗੱਡੀਆਂ ਦਿੱਤੀਆਂ ਗਈਆਂ, ਸੁੱਖੀ ਬੈਂਸ ਨਹੀਂ ਪੁੱਜ ਸਕਿਆ। ਅਮਰੀਕ ਸਿੰਘ ਜੀ ਸਤਿਕਾਰਯੋਗ, ਇਹ
5000 ਵਾਲਾ ਜੱਫਾ। ਹਾਂ, ਵੇਖਦਾ ਵੀ ਇਸ ਲਈ।
ਸਾਊਂਡ ਦਾ ਦਿਲ ਤੋਂ ਧੰਨਵਾਦ ਹੈ। ਜੇ ਕਬੱਡੀ ਦੇਖਣੀ, ਪੈਰਾਂ ਦੇ ਨਹੁੰਆਂ ਤੋਂ ਲੈ ਕੇ ਆਹ ਸਿਰ ਦੇ ਵਾਲਾਂ ਤੱਕ ਧਿਆਨ ਮਾਰਿਆ ਕਰੋ ਵੀ ਕਿਹਦਾ ਕਿੱਥੇ ਯੋਗਦਾਨ ਰਿਹਾ। ਆ ਕਾਲੇ ਸਿੰਘਾਂ ਵਾਲਾ ਸਨੀ ਰਕਾਨੇ ਲੁੱਟੀ ਜਾਂਦਾ ਮੇਲੇ, ਮਾਰ ਕੇ ਦੇ ਨਹੀਂ ਖਾਂਦੇ ਅਮਣਿਆ।
ਸੰਡੇ ਮੰਗੀ ਦੇ ਚੇਲੇ। ਇਹ ਕੀਤੀ ਹੋਈ ਗਰਾਊਂਡ 'ਚ ਆ ਰਹੇ ਆ, ਉਹਨਾਂ ਨੂੰ ਬੇਨਤੀ ਹੈ ਵੀ ਇਹ ਖਿਡਾਰੀਆਂ ਲਈ ਪੂਜਣਯੋਗ ਸਥਾਨ ਹੈ, ਪਲੀਜ਼ ਕੋਈ ਵੀ ਵੀਰ ਗਰਾਊਂਡ ਦੇ ਵਿੱਚ ਨਾ ਆਵੇ, ਹੱਥ ਜੋੜ ਕੇ ਬੇਨਤੀ ਹੈ। ਸਾਹਮਣੇ ਇਸ ਵੇਲੇ ਗੁਰਦਿੱਤਾ ਹੈ, ਆਹ ਵੇਖਦਾ ਵੀ ਇਸ ਵੇਲੇ ਟੱਕਰ ਸਿਰੇ ਦੀ, ਲੱਗਿਆ ਪਿਆ ਜ਼ੋਰ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ। ਨੰਬਰ ਕਹਿੰਦੇ
ਜੱਗਾ ਦੋ ਜੱਫੇ ਲਾ ਗਿਆ ਤੇ 10,000, ਜੇ ਸਨੀ ਦੋ ਜੱਫੇ ਲਾ ਗਿਆ ਤਾਂ ਵੀ 10,000, ਜੇ ਜੱਗੂ ਦੋ ਜੱਫੇ ਲਾ ਗਿਆ ਤਾਂ ਵੀ 10,000, ਜੇ ਗੁਰਦਿੱਤ ਦੋ ਲਾ ਗਿਆ ਤੇ ਤਾਂ ਵੀ 10,000।
ਟੱਕਰ, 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 ਟੱਕਰ। ਚੱਲ ਗਿਆ ਸੈਦੋਵਾਲ ਚੱਕਰ, ਚੱਲ ਗਿਆ ਸੈਦੋਵਾਲ ਚੱਕਰ। ਸ਼ੰਨੀ ਨੇ ਅੰਬਾ ਫਤਿਹ ਜਰਮਨ ਵੱਲੋਂ 1000 ਰੁਪਇਆ ਕਹਿੰਦੇ ਜਿੰਦਰ ਦੇ ਲਈ ਪੁੱਜਿਆ, ਜਿੰਦਰ ਦੇ ਲਈ ਗੁਰਦਿੱਤਾ, ਗੁਰਦਿੱਤਾ, ਗੁਰਦਿੱਤਾ। ਟਾਰਜਨ, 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 ਇਹ ਬਾਹੂਬਲੀ ਤੇ ਟਾਰਜਨ, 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 ਬਾਹੂਬਲੀ। ਨਿੱਕਿਆ ਸੈਦੋਵਾਲ ਕੀ ਹੋਈ ਜਾਂਦਾ?
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।